ਇਹ ਆਖੋ ਇਹਨੂੰ ਹਾਰਿਆ ਨਹੀਂ ਮੈਂ ਨਾ ਵੀ ਭਾਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬਟਾਰੀ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ। ਅੰਮ੍ਰਿਤਪਾਲ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਦਿਖਾਉਣੀਆਂ, ਇੱਕ ਤਾਜੀ ਸੂਈ, ਇੱਕ ਗੱਭਣ ਤੇ ਇੱਕ ਤੋਕੜ ਤੁਹਾਨੂੰ ਦਿਖਾਉਣੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਭਾਈ, ਬੜੀ ਬਾਬੇ ਪਾਲਾ ਹੋਣ ਦੀ ਕਿਰਪਾ ਗੁਰੂ ਰਾਮਦਾਸ ਦੀ।
ਚਲੋ ਵਧੀਆ, ਕਿਰਪਾ ਚਾਹੀਦੀ ਜੀ।
ਹਾਂਜੀ।
ਤੇ ਨਾਮ ਦੱਸ ਦੇ ਕਰੀ ਆਪਣਾ।
ਨਾਮ ਭਾਈ ਮੇਰਾ ਅੰਮ੍ਰਿਤਪਾਲ ਸਿੰਘ ਜੀ।
ਹਾਂਜੀ,
ਹਾਂਜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ, ਖਿਲਚੀਆਂ ਦੋ ਕਿਲੋਮੀਟਰ ਦੂਰ ਜੀ ਪਿੰਡ ਆਪਣਾ, ਰਈਆ ਚਾਰ, ਬਿਆਸ ਸੱਤ, ਮੇਨ ਰੋਡ ਤੇ ਇੱਕ ਕਿਲੋਮੀਟਰ, ਸਰਕਾਰੀ ਸਕੂਲ ਲਾਗੇ ਤੇ ਠੇਕੇ ਲਾਗੇ ਦੋ ਨੰਬਰ ਆਪਣੀ ਗਲੀ ਜੀ। ਮੇਨ ਸਰਕਾਰੀ ਸਕੂਲ ਲੱਗਦਾ ਆਪਾਂ ਨੂੰ।
ਠੀਕ ਹੈ ਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਜੀ ਆਪਣਾ ਚੁਰਾਸੀ ਦੋ ਚੁਹੱਤਰ ਅਠਾਰਾਂ ਛੇ ਪੰਦਰਾਂ, ਇਹ ਤੇ WhatsApp ਚੱਲਦਾ ਪਿਆ ਭਾਜੀ।
ਠੀਕ ਹੈ ਜੀ।
ਹਾਂਜੀ।
ਚਲੋ ਸ਼ੁਰੂਆਤ ਫਿਰ ਤਾਜੀ ਸੂਈ ਤੋਂ ਕਰ ਲਈਏ ਆਪਾਂ।
ਹਾਂਜੀ ਵੀਰ ਜੀ।
ਕਿੰਨੇ ਦਿਨ ਹੋਏ ਵੀਰ ਜੀ ਨੂੰ ਸੂਈ ਨੂੰ?
ਇਹ ਵੀ ਜੀ ਤੀਜਾ ਦਿਨ ਵੀ ਭਾਈ ਸੂਈ ਨੂੰ, ਵੇਖੋ ਨਾੜੂ ਨਾਲ ਵਾਲਾ ਬੱਚੇ ਦਾ, ਆਹ ਲੋ ਗਿੱਲਾ ਜੇ ਨਾੜੂ।
ਆ ਦੇਖ ਸਕਦੇ ਨਾੜੂ ਬੱਚੇ ਦਾ ਜਿਹੜਾ ਹਜੇ ਨਾਲ ਹੀ ਆ। ਠੀਕ ਹੈ ਜੀ।
ਹਾਂਜੀ।
ਤੇ ਮਗਰ ਵੱਛਾ ਜੇ?
ਇਹ ਬੱਚਾ ਰੁਪਈ ਭਾਜੀ,
ਠੀਕ ਹੈ। ਤੇ ਕਿੰਨਾ ਮੌਕੇ ਤੇ ਤਿਆਰ ਜੇ ਇਹਦੇ ਕੋਲ?
ਇਹ ਕੋ ਰੁਪਈ ਭਾਜੀ ਬੋਲਾ ਜਿਹੜਾ ਨੌ ਕਿਲੋ ਤਿਆਰ ਹੋਊਗਾ। ਐਵੇਂ ਆਪਾਂ ਝੂਠ ਨਹੀਂ ਮਾਰਨਾ ਵੀ ਬਾਰਾਂ ਤੇਰਾਂ ਕਿਲੋ, ਜਿਹੜਾ ਮੌਕੇ ਤੇ ਨੌ ਕਿਲੋ ਬੋਲਾ ਤਿਆਰ ਹੋਊ ਤੀਜਾ ਦਿਨ ਸੂਈ ਨੂੰ।
ਨੌ ਲੀਟਰ। ਕਿੰਨਾ ਕੁ ਚਵਾ ਜੂਗੀ ਇਹ?
ਦੁੱਧ ਵੀ ਜੀ ਬਾਰਾਂ ਤੇਰਾਂ ਕਿਲੋ ਕੱਢੂਗੀ।
ਅੱਛਾ, ਲਿਆ ਖੋਲੋ ਹਾਂ, ਫਿਰ ਤੋਰ ਦਈਏ।
ਹਾਂਜੀ। ਉਹ ਕਾਲੀ ਪੈਂਦੀ ਭਾਜੀ ਬੱਚੇ ਦਾ ਕਰਕੇ।
ਅਜੇ ਲੈ ਵੀਰ ਜੀ।
ਹਾਂਜੀ, ਠੰਡੀ ਠੰਡੀ ਬਹੁਤ ਆ ਗਾਂ।
ਠੀਕ ਹੈ ਜੀ।
ਹਾਂਜੀ।
ਚਵਾ ਚਵੋ ਓਕੇ ਵੀਰ ਜੀ ਪੂਰਾ?
ਜਵਾਬ ਖਾ ਵੀ ਦਿੰਦੇ ਪਰ ਵੀ ਭਾਜੀ।
ਚਲੋ ਦਿਖਾ ਹੀ ਦਾ ਫਿਰ ਚਵਾ ਇਹਦਾ।
ਹਾਂਜੀ। ਇਹ ਨਾ ਕੋਈ ਵੀਰ ਭਰਾ ਕਵੇ।
ਬੱਚਾ ਜਿਹੜਾ ਗੜੀ ਬੰਨਤਾ ਵਾ, ਤੁਹਾਨੂੰ ਇੱਕ ਵਾਰੀ ਤੁਹਾਨੂੰ ਧਾਰਾ ਮਾਰ ਕੇ ਵਿਖਾ ਦਿੰਨੇ।
ਇਹ ਵੀਰ ਜੀ ਤਾਰ ਪਾਸ ਕਰਾਉਣ ਲੱਗੇ, ਕੋਈ ਵੀਰ ਭਰਾ ਕਵੇ ਨਾ ਵੀ ਗਾਂ ਗਰਮ ਆ।
ਠੀਕ ਹੈ।
ਹਾਂਜੀ, ਕਈ ਵੀਰ ਭਰਾ ਕਹਿੰਦੇ ਨੇ ਸਾਹੀਵਾਲ ਗਾਵਾਂ ਗਰਮ ਬੜੀਆਂ ਹੁੰਦੀਆਂ ਵਾ।
ਹਾਂਜੀ ਹਾਂਜੀ।
ਇਹ ਗੁਰੂ ਰਾਮਦਾਸ ਦੀ ਕਿਰਪਾ ਭਾਜੀ, ਜਿੱਥੇ ਲੱਤਾਂ ਰੱਖ ਦੂਗੀ ਐ ਨਹੀਂ ਕਰਨੀਆਂ ਨੀ।
ਠੀਕ ਹੈ ਜੀ। ਪਿਛਲੇ ਥਣਾਂ ਦਾ ਚਵਾ ਦਿਖਾ ਦਈਏ ਵੀਰ ਜੀ ਆਪਾਂ ਇੱਕ ਵਾਰੀ। ਠੀਕ ਹੈ ਜੀ। ਤੇ
ਹੁਣ ਤੇ ਮਹਾਰਾਜ ਦੀ ਮਿਹਰ ਆ ਬਾਬੇ ਪਾਲਾ ਹੋਣ ਦੀ ਭਾਜੀ। ਇਹ ਨਾ ਕੋਈ ਵੀਰ ਭਰਾ ਕਵੇ ਵੀ ਲੱਤਾਂ ਮਾਰਦੀ, ਸਾਹੀਵਾਲ ਹੱਥ ਨਹੀਂ ਫਿਰਨ ਦਿੰਦੀ।
ਠੀਕ ਹੈ। ਤੇ ਦੱਸੀਏ ਮੁੱਲ ਫਿਰ ਇਹਦਾ?
ਵੇਖੋ ਇੱਧਰ ਭਾਜੀ, ਗੱਡ ਗੱਡ ਆਉਂਦੀ ਆ। ਲਓ ਵੀ
ਤੇ ਕੀ ਰੱਖਣਾ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਮੁੱਲ ਤੁਸੀਂ ਦੱਸ ਦਿਓ ਰੁਪਏ ਭਾਜੀ।
ਜਾਇਜ਼ ਜਿਹਾ ਕਰ ਦਈਏ।
ਮੈਂ ਕਹਿੰਦਾ ਚਾਲੀ ਕਰ ਲਈਏ।
ਨਹੀਂ ਫਿਰ ਚਾਲੀ ਹਜ਼ਾਰ ਨਾ ਕਰੋ।
ਤੁਸੀਂ ਦੱਸ ਦਿਓ ਰੁਪਏ ਭਾਜੀ।
ਕਿੰਨੇ ਦੀ ਦੇਣੀ ਆ? ਸੈਂਤੀ ਹਜ਼ਾਰ ਦੀ?
ਹਾਂ ਨਾ, ਪੈਂਤੀ ਹਜ਼ਾਰ ਰੁਪਏ ਭਾਜੀ।
ਅੱਛਾ, ਪੈਂਤੀ ਹਜ਼ਾਰ ਦੀ।
ਛੋੜ ਛੱਪਾ ਹੋਰ ਮਾਨਤਾਨ ਖੁੱਲਾ ਹੋਊਗਾ, ਕੋਈ ਵੀਰ ਭਰਾ ਫੋਨ ਲਾਵੇ।
ਅੱਛਾ, ਪੂਰਾ ਖੁੱਲਾ ਮਾਨਤਾਨ ਹੋ ਜਾ।
ਹਾਂਜੀ, ਖੁੱਲਾ ਮਾਨਤਾਨ। ਹੁਣ ਵੇਖੋ ਰੁਪਏ ਭਾਜੀ ਵੈੜ ਕਿੱਦਾਂ ਥੱਲਿਓ ਫਿਰਦੀ ਆ। ਇਹ ਨਾ ਕੋਈ ਵੀਰ ਭਰਾ ਕਵੇ ਵੀ ਉਦਾਂ ਹੀ ਕਿਤੇ ਗਰਮ ਵਾ ਸਾਹੀਵਾਲ।
ਚਲੋ ਕੋਈ ਨਹੀਂ, ਬੰਦੀ ਰਹਿਣ ਦੋ।
ਨਹੀਂ, ਕੋਈ ਗੱਲ ਨਹੀਂ ਵੀਰ ਜੀ, ਆਪਾਂ ਇੱਕ ਵਾਰ ਵਿਖਾਲ ਦਿੰਨੇ ਆ।
ਠੀਕ ਆ।
ਹਾਂਜੀ, ਠੰਡੀ ਸੀਲ ਬਹੁਤ ਜ਼ਿਆਦਾ ਜੇ ਭਾਜੀ, ਲੱਪਾ ਲੁੱਪਾ ਗਣ ਲਾਇਆ। ਮੇਰੇ ਕੋਲ ਰਾਤੀ ਹਨੇਰੇ ਆਇਆ ਮਾਲ। ਆ ਵੇਖੋ
ਹਾਂ, ਦੇਖ ਸਕਦੇ, ਅੱਜ ਲੈ ਆਓ। ਬਾਕੀ ਆਪਣੀ ਕੋਈ ਵੀਰ ਹੱਥੀਂ ਚਵਾਈ ਕਰਕੇ ਖੜੇ, ਚੰਗੀ ਤਰ੍ਹਾਂ ਪਤਾ ਲੱਗ ਜਾਂਦਾ ਪਸ਼ੂ ਦਾ।
ਆਪਣੀ ਵੀਰ ਜੀ, ਕੋਈ ਵੀਰ ਭਰਾ ਤਸੱਲੀ ਕਰਕੇ ਚੋ ਕੇ ਖੜੇ, ਆਨਲਾਈਨ ਖੜੂ, ਸਾਡੀ ਗਰੰਟੀ ਆ। ਹਾਂਜੀ
ਅੱਛਾ, ਬਾਕੀ ਇਹ ਹੈ ਕਿ ਆਨਲਾਈਨ ਇਸ ਤਰ੍ਹਾਂ ਕੋਈ ਖੜੇ ਨਾ, ਆਪਣੀ ਚਵਾਈ ਕਰਕੇ ਖੜੇ ਕੋਈ।
ਹਾਂਜੀ ਵੀਰ ਜੀ, ਆਪਣੀ ਤਸੱਲੀ ਕਰਕੇ ਖੜੇ। ਜਿਹੜਾ ਆਪਾਂ ਵੀਰ ਭਰਾ ਨੂੰ ਮੁੜ ਕੇ ਲਾਮਾ ਦੇਣਾ ਨਾ ਰੁਪਈ ਭਾਜੀ, ਉਹ ਗੱਲ ਮਾੜੀ ਆ।
ਹਾਂਜੀ ਹਾਂਜੀ
ਗਾੜੀ ਆਪਣਾ ਦੁੱਧ ਸੇਵਾ ਦਾ ਆਪਣੀ ਖੁਰਲੀ 'ਚ।
ਹਾਂਜੀ ਹਾਂਜੀ ਠੀਕ ਆ।
ਜੇ ਆਪਾਂ ਖੜ ਕੇ ਉਦਾਂ ਬੰਨ ਛੱਡਾਂਗੇ, ਇੰਨਾ ਕਰਮਾਂਗੇ ਦੁੱਧ ਥੋੜਾ ਦੇਣਾ ਵਾ।
ਹਾਂਜੀ ਹਾਂਜੀ।
ਹਾਂਜੀ,
ਤੇ ਹੁਣ ਆ ਗੱਬਣ ਕਿ ਕਿੰਨਾ ਕੁ ਲੈ ਜੂ ਟਾਈਮ?
ਇਹ ਗੱਬਣ ਵੀਰ ਜੀ, ਇਹ ਵੀਰ ਜੀ ਦਸ ਦਿਨ ਲੈਂਦੀ ਆ ਰੁਪਈ ਭਾਜੀ।
ਤੇ ਇਹ ਕਿੰਨਾ ਚਵਾਜੂ ਦੁੱਧ?
ਵੀਰ ਜੀ ਘਰ ਵਾਲਿਆਂ ਦੇ ਤੇ ਬਾਰਾਂ ਤੇਰਾਂ ਕਿਲੋ ਪਿਛਲੇ ਸੂਏ ਚ ਹਜ਼ਾਰ ਪੰਦਰਾਂ ਪਲੱਸ ਕੱਢੂਗੀ, ਪੰਦਰਾਂ ਪਲੱਸ ਕੱਢੂਗੀ ਭਾਜੀ।
ਕੱਢ ਜੂ ਪੰਦਰਾਂ ਪਲੱਸ ਲਿਆ।
ਥਣ ਤੁਹਾਨੂੰ ਬਹੁਤ ਚੰਗਾ ਵਾ, ਵੇਖਣ ਨੂੰ ਲੱਗਦੀ, ਢਿੱਲਾਂ ਢੁੱਲਾਂ ਬਹੁਤ ਜ਼ਿਆਦੀਆਂ ਵਾ।
ਤੋਰ ਤੋਰੋ ਹੈ ਕਰੀ ਹਰੀ ਨਾ।
ਆ ਵੇਖੋ ਹਰਪੀ ਭਾਜੀ, ਵੇਖਣ ਨੂੰ ਜਾਪਦੀ ਹੈ, ਢਿੱਲਾਂ ਬਹੁਤ ਜ਼ਿਆਦੀਆਂ ਜੇ।
ਠੀਕ ਹੈ, ਲਿਆ ਖੋਲੋ, ਹੁਣ ਤੋਰ ਦਈਏ।
ਹਾਂਜੀ, ਇਹਦਾ ਮਾਲ ਅੱਜ ਧੁੰਦ ਨੇ ਆਪਾਂ ਨੂੰ ਮਾਰਿਆ, ਕਾਇਆ ਹਨੇਰੇ ਰਾਤੀ ਨਵਾ ਲਿਆ ਨਹੀਂ, ਸੋਹਣਾ ਨਹੀਂ ਲੱਗਣ ਡਿਆ ਆਪਣੇ ਆਪ ਨੂੰ ਵੀ ਹਜੇ।
ਠੀਕ ਠੀਕ ਆ।
ਹਾਂਜੀ
ਬਾਕੀ ਉਹ ਚਲੋ ਸਾਰੇ ਵੀਰਾਂ ਭਰਾਵਾਂ ਨੂੰ ਪਤਾ ਹੀ ਆ ਹੁਣ ਮੌਸਮ ਠੰਡਾ ਠੰਡਾ ਚੱਲ।
ਹਾਂਜੀ, ਮੌਸਮ ਠੰਡ ਦਾ ਵਾ।
ਉਸ ਤਰ੍ਹਾਂ ਜਿਹੜੀ ਥੱਲੇ ਕਾਫੀ ਖੁੱਲੇ ਹਵਾਨੇ ਦੀ ਮਾਲਕ ਆ। ਬਾਕੀ ਕੱਦ ਨੋਰਮਲ ਆ, ਬਹੁਤਾ ਉੱਚਾ ਨਹੀਂ ਆ।
ਕੱਦ ਨਾਲ ਦੁੱਧ ਵੀ ਚੋਰਾ ਪਤਾ ਲੱਗਾ। ਇਧਰੋਂ ਹਰਪੀ ਭਾਈ ਥਣ ਵਿਖਾਲ ਦੋ, ਇੱਕੋ ਐ ਅੱਡੋ ਅੱਡੀ ਚਾਰੇ ਥਾਣੇ ਆ।
ਲੈ ਜਾਓ ਵੀਰ ਜੀ। ਤੇ ਕੀ ਰੱਖੀਏ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਇਹਦਾ ਵੀਰ ਚਾਲੀ ਗੱਲ ਬਤਾਲੀ ਕਰ, ਇਹਦਾ ਸੈਂਤੀ ਹਜ਼ਾਰ ਚੋਂ ਮਾਨਤਾਨ ਪੈਂਤੀ ਦੀ ਦੇ ਦਾਂਗੇ।
ਪੈਂਤੀ ਹਜ਼ਾਰ ਦੀ।
ਪੈਂਤੀ ਚੋਂ ਛੋੜ ਛੱਪਾ ਖੁੱਲਾ ਹੋ ਜਾਊਗਾ, ਕੋਈ ਵੀਰ ਭਰਾ ਫੋਨ ਲਾਵੇ, ਮੋੜ ਦੇਣੇ ਆਪਾਂ ਕਿਸੇ ਨੂੰ, ਮਾਨਤਾਨ ਖੁੱਲਾ ਕਰਾਂਗੇ ਭਾਜੀ।
ਅੱਛਾ, ਮਾਨਤਾਨ ਖੁੱਲਾ ਹੋ ਜੂਗਾ। ਤੇ ਇਹਦੇ ਕੋਲ ਕਿੰਨਾ ਹੀ ਦੁੱਧ?
ਇਹ ਵੀਰ ਜੀ ਵੱਛੀ ਕੋ ਦੁੱਧ ਦਸ ਕਿਲੋ ਰੁਪਏ ਭਾਜੀ, ਠੰਡੀ ਸੀਲ ਏਦਾਂ ਹੀ, ਭਾਵੇਂ ਛੋਟਾ ਜਿਹਾ ਬੱਚਾ ਬਹਿ ਜੇ ਥੱਲੇ।
ਅੱਛਾ, ਠੀਕ ਆ।
ਇੱਧਰ ਵੇਖੋ, ਦਸ ਲੀਟਰ ਰੁਪਏ ਭਾਜੀ ਚੋ ਕੇ ਦੇਣਾ ਤੇ ਇੱਧਰ ਵੇਖੋ ਫਿਰ ਚਵਾਈ ਭਾਜੀ ਲੱਗੀ ਵੱਛੀ ਨੂੰ ਕਦੇ।
ਹੈਗਾ ਦਸ ਕਿੱਲੋ ਪੱਕਾ ਦੁੱਧ ਇਹਦੇ ਕੋਲ।
ਠੀਕ ਹੈ ਜੀ।
ਇਹ ਤੁਹਾਨੂੰ ਪਤਾ ਬਟਾਰੀ ਦੀ ਚੀਜ਼ਾਂ ਮਿਲਦੀਆਂ ਐਂ ਨਹੀਂ ਫਿਰ ਹਰਪੀ ਭਾਜੀ, ਐਂ ਦੀ ਐਂ ਦੀ ਚੋਲਣੀ, ਐਂ ਦੀ ਨਹੀਂ ਤੇ ਆਪਾਂ ਐਂ ਦੀ ਬਹਿ ਜਾਣਾ ਵਾ।
ਅੱਛਾ, ਠੀਕ ਹੈ, ਠੀਕ ਹੈ ਜੀ।
ਇੱਧਰ ਵੇਖੋ, ਇਹ ਨਾ ਕੋਈ ਵੀਰ ਭਰਾ ਕਵੇ।
ਲਿਆ ਫਿਰ ਖੋਲੋ, ਤੋਰ ਦਈਏ।
ਹਾਂਜੀ,
ਖੋਲ ਦਿਓ ਇੱਕ ਵਾਰੀ। ਸੂਆ ਕਿੰਨਵਾਂ ਹੋਊਗਾ ਵੀਰ ਜੀ ਇਹਦਾ?
ਵੱਡੀ ਵੱਛੀ ਆ ਭਾਜੀ ਇਹ ਵੀਰ ਜੀ, ਪਹਿਲਣ ਆ ਵੱਛੀ ਹਜੇ, ਪਹਿਲਾ ਸੂਆ ਹਰਪੀ ਭਾਜੀ, ਵੱਡੀ ਵੱਛੀ ਆ ਭਾਜੀ, ਉਹੋ ਜੀ ਕੋਈ ਗੱਲਬਾਤ ਨਹੀਂ ਆ।
ਅੱਛਾ, ਪਹਿਲਾ ਹੀ ਸੂਆ ਆ।
ਵੇਖੋ ਮਹਾਰਾਜ ਦੀ ਮਿਹਰ ਨਾਲ ਗੁਰੂ ਰਾਮਦਾਸ ਦੀ।
ਕੱਦ ਕਾਠ ਪੂਰਾ ਵੱਡਾ ਵਾ ਜਿਹੜਾ ਇਹਦਾ। ਬਾਕੀ ਜੇ ਅਸੀਂ ਧੁੰਦ ਚ ਆ ਸਕਦੇ ਇੰਨੀ ਦੂਰੋਂ ਤੇ ਤੁਹਾਨੂੰ ਵੀ ਜਿਹੜਾ ਆਉਣਾ ਚਾਹੀਦਾ ਵਾ ਤੇ ਆਪਣੀ ਆ ਕੇ ਵੇਖ ਚਾਖ ਕੇ ਫੇਰ ਹੀ ਖੜਨੀ ਚਾਹੀਦੀ ਆ। ਸਾਡੀ ਤੇ ਸਾਰੇ ਵੀਰਾਂ ਗਾੜੀ ਇਹੀ ਬੇਨਤੀ ਹੁੰਦੀ ਆ, ਆਪਣੀ ਚਵਾਈ ਕਰਕੇ ਖੜ।
ਵੇਖੋ ਭਾਜੀ, ਤਾਂ ਘੋੜੀ ਨਹੀਂ ਤੁਰਦੀ, ਏਦਾਂ ਵੱਛੀ ਤੁਰਦੀ ਆ।
ਠੀਕ ਹੈ ਜੀ। ਅੱਜ ਲੈ ਆਓ ਜੀ,
ਵੇਖੋ ਕਿੱਡੀ ਮੇਰੇ ਮੋਢੇ ਤੇ ਹੁੰਦੀ ਵੱਛੀ ਹਰਪੀ ਭਾਜੀ।
ਲੈ ਜਾ।
ਵੇਖੋ
ਕੱਦ ਕਾਠ ਪੱਖੋਂ ਇਹ ਜਿਹੜੀ ਚੰਗੀ ਆ।
ਇੱਧਰ ਵੇਖੋ, ਇਹ ਨੀ ਵੀ ਹਰਪੀ ਭਾਜੀ ਅੰਦਰ ਮਾਰਤੀਆਂ ਧਾਰਾਂ, ਬਾਜ਼ਾਰ 'ਚ ਨਹੀਂ ਨੇ ਬਹਿਣ ਦੇਣਾ, ਏਦਾਂ ਹੀ ਆ।
ਬਾਕੀ ਜੇ ਇਹੋ ਜਿਹੇ ਵੈੜ ਗਾਂ ਸੂਣ ਵਾਲੀ ਨਿਕਲ ਆਉਂਦੀ ਆ ਤੇ
ਵੇਖੋ ਵੱਛੀ ਸੱਤਰ ਅੱਸੀ ਹਜ਼ਾਰ ਦੀ ਹਰਪੀ ਭਾਜੀ ਆਉਂਦੇ ਸੂਬੇ ਨੂੰ। ਵੇਖੋ ਯਾਰ ਤੇ ਬੋਦੀ ਵੇਖੋ ਭਾਜੀ ਬਰੀਡ ਵੱਛੀ ਦੀ।
ਲੈ ਜਾ।
ਇਹ ਬਸ ਭਾਈ ਧੁੰਦ ਦਾ ਕਰਕੇ ਜੇ ਸਾਬਣ ਸੁਬਣ ਵੱਛੀ ਨੂੰ ਮਾਰਨ ਨਾ, ਵੱਛੀ ਦੂਣੀ ਜਾਂ ਆਪਣੀ ਹੀ ਰੰਗ ਏਦਾਂ।
ਬਾਕੀ ਆਏ ਮੌਸਮ ਠੰਡਾ ਹੋਣ ਕਰਕੇ ਨਵਾਈਆਂ ਨਵਾਈਆਂ ਨਹੀਂ ਆ।
ਵੇਖੋ ਇਹ ਵੀ ਵੀਰ ਜੀ ਕੋਈ ਵੀਰ ਭਰਾ ਲੈ ਜਾਊਗਾ ਨਾ ਵੱਛੀ, ਦੁੱਧ ਬਾਰਾਂ ਤੇਰਾਂ ਕਿਲੋ ਹੁਣ ਵੀ ਚਵਾਊਗੀ।
ਹਾਂਜੀ, ਠੀਕ ਆ।
ਹਾਂਜੀ, ਮੁੱਲ ਤੁਸੀਂ ਦੱਸ ਦਿਓ ਭਾਈ।
ਤੇ ਇਹਦਾ ਮੁੱਲ ਕਿੰਨਾ?
ਜੇ ਤੇ ਵੀਰ ਜੀ ਵੇਖੋ ਬੱਚਾ ਹੁੰਦਾ ਫਿਰ ਤਾਂ ਆਪਾਂ ਚਾਲੀ ਪੰਤਾਲੀ ਕਰਦੇ ਚੰਗੇ ਵੀ ਲੱਗਦੇ, ਪਰ ਆਪਾਂ ਨੂੰ ਭਾਅ ਨਾ ਆਪਾਂ ਭਾਅ ਨਾ ਦੇਣੀ ਆ।
ਹਾਂਜੀ ਹਾਂਜੀ ਹਾਂਜੀ। ਅੱਛਾ,
ਹਾਂਜੀ, ਕੋਈ ਵੀਰ ਭਰਾ ਲੈ ਜਾਊਗਾ ਵੱਛੀ, ਆਉਂਦੇ ਸੂਏ ਨੂੰ ਯਾਦ ਕਰੂਗਾ, ਫਿਰ ਆਪਣੇ ਕੋਲ ਇੱਕ ਦੋ ਗਾਵਾਂ ਖੜੂਗਾ।
ਠੀਕ ਹੈ।
ਅੱਜ ਸਤਾਈ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ, ਪੰਜੀ ਹਜ਼ਾਰ ਦੀ ਜੱਸ ਨੂੰ।
ਕਿੰਨਾ? ਪੰਜੀ ਹਜ਼ਾਰ ਦੀ ਦੇ ਦੋਗੇ?
ਉਹ ਚੋਂ ਵੀ ਛੋਟ ਛੱਪਾ ਖੁੱਲਾ ਹੋਊ, ਵੀਰ ਭਰਾ ਫੋਨ ਲਾਵੇ।
ਦੁੱਧ ਦਸ ਕਿਲੋ ਚਵਾ ਦੋਗੇ?
ਨੌ ਦੀ ਤੇ ਮੇਰੀ ਹਰਪੀ ਭਾਜੀ ਗਰੰਟੀ ਹੋਊਗੀ, ਤੇ ਨੌ ਕਿਲੋ ਮੈਂ ਮਿਣ ਕੇ ਦੂੰ ਆਪਣੇ ਘਰ ਕੰਡੇ ਨਾਲ।
ਅੱਛਾ, ਬਾਕੀ ਇਹ ਕਿ ਕੋਈ ਮਿਣ ਕੇ ਵੀ ਖੜੇ ਆਪਣੇ?
ਮਿਣ ਕੇ ਵੀ ਖੜੇ ਆਪਣੇ ਵੀਰ, ਹਰ ਇੱਕ ਵੀਰ ਭਰਾ ਨੇ ਪੈਸੇ ਦੇਣੇ, ਜਿਹੜਾ ਨੋਟ ਪੱਟ ਆਇਆ ਆਪਾਂ ਉਸ ਵੇਲੇ ਬਾਹਰ ਕੱਢ ਦੇਣਾ ਵੀ ਭਾਜੀ।
ਹਾਂਜੀ ਹਾਂਜੀ
ਹਾਂਜੀ ਵੀਰ ਜੀ, ਕਿਤੇ ਪੈਸੇ ਰੁੱਖਣ ਥੋੜਾ ਲੱਗੇ ਆ।
ਹਾਂਜੀ ਹਾਂਜੀ।
ਹਾਂਜੀ, ਇੱਕ ਇੱਧਰ ਵੇਖੋ ਭਾਜੀ, ਇਹਦਾ ਇਹੋ ਚੀਜ਼ ਦਾ ਮੁੱਲ ਆ ਵੱਛੀ ਦਾ।
ਠੀਕ ਆ,
ਏਡੀ ਠੰਡੀ ਨਹੀਂ ਵੱਛੀ ਕਦੀ ਜ਼ਿੰਦਗੀ 'ਚ ਵੇਖੀ, ਐ ਨੀ ਐ ਭਾਵੇਂ ਥੱਲੇ ਨੂੰ ਲੰਘ ਜਾਏ ਇਹਦੇ।
ਠੀਕ ਆ, ਠੀਕ ਹੈ ਜੀ।
ਹਾਂਜੀ, ਬਸ ਵੀਰ ਜੀ ਕੋਈ ਵੀਰ ਭਰਾ ਆਪਣੀ ਤਸੱਲੀ ਕਰਕੇ ਖੜੇ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਆਪਣੀ ਤਸੱਲੀ ਕਰਕੇ ਖੜੇ, ਆਪਣੀ ਵੇਚ ਚਾਖ ਕੇ ਖੜੇ, ਆਪਣੀ ਮਰਜ਼ੀ ਨਾਲ ਤੇ ਆਪਣੀ ਸਮਝ ਨਾਲ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।